ਉਹਨਾਂ ਨੂੰ ਪ੍ਰੀਜ਼ਰਵ ਕਰਕੇ ਰੱਖਣਾ ਹੈ ਸਬਜ਼ੀਆਂ ਵਿੱਚ ਵਰਤਣ ਲਈ। ਤੋਂ ਮੁੱਲ ਲੈਣ ਦੀ ਕੋਈ ਲੋੜ ਨਹੀਂ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਏ ਆਂ ਜੀ ਅੱਜ ਦੀ ਵੀਡੀਓ ਲੈ ਕੇ। ਆਪਣੇ ਘਰ ਦੀਆਂ ਮਿਰਚਾਂ ਨੂੰ ਆਪਾਂ ਨੇ ਕਿਵੇਂ ਕਿਵੇਂ ਵਰਤਣਾ ਹੈ, ਕਿਵੇਂ ਕਿਵੇਂ ਸਾਲ ਵਾਸਤੇ ਪ੍ਰੀਜ਼ਰਵ ਕਰਨਾ ਹੈ। ਆਪਣੀਆਂ ਰੈੱਡ ਮਿਰਚਾਂ ਜਿਹੜੀਆਂ, ਉਹ ਵੀ ਕਾਫੀ ਮਾਤਰਾ ਵਿੱਚ ਆ, ਉਹਨਾਂ ਨੂੰ ਪ੍ਰੀਜ਼ਰਵ ਕਰਕੇ ਰੱਖਣਾ ਹੈ ਸਬਜ਼ੀਆਂ ਵਿੱਚ ਵਰਤਣ ਲਈ। ਸਬਜ਼ੀਆਂ ਵਿੱਚ ਤਾਜ਼ੀਆਂ ਮਿਰਚਾਂ ਨੂੰ, ਨਾ ਕਿ ਸੁਕਾ ਕੇ ਵਰਤਣਾ ਹੈ। ਇਸੇ ਤਰ੍ਹਾਂ ਆਪਣੀਆਂ ਹਰੀਆਂ ਮਿਰਚਾਂ ਦੀ ਚਟਣੀ ਵੀ ਬਣਾਉਣੀ ਆ, ਅਚਾਰ ਵੀ ਬਣਾਉਣੇ ਆ, ਕਾਫੀ ਕੁਝ ਬਣਾਉਣਾ ਹੈ। ਦੇਖਣ ਲਈ ਵੀਡੀਓ ਤੇ ਬਣੇ ਰਹਿਣਾ ਹੈ। ਲਾਈਕ, subscribe ਤੇ ਸ਼ੇਅਰ ਵੀ ਚੈਨਲ ਨੂੰ ਕਰਨਾ ਤੇ ਹਾਈਪ ਵੀ ਕਰ ਦੇਣਾ।
ਓਕੇ, 1 ਲੀਟਰ ਆਪਾਂ ਨੇ ਤੇਲ ਲੈ ਲੈਣਾ ਇਹ ਸਾਰੀਆਂ ਮਿਰਚਾਂ ਦੇ ਅਚਾਰ ਵਾਸਤੇ। ਇਹਨੂੰ ਸਿਰਫ ਗਰਮ ਜਿਹਾ ਕਰਨਾ ਹੈ, ਇਹਨੂੰ ਧੂੰਆਂ ਧਾਰ ਜਾਂ ਨਹੀਂ, ਇਹਨੂੰ ਵਿੱਚੋਂ ਧੂੰਆਂ ਜਾਂ ਨਹੀਂ ਇਹਦਾ ਕੱਢਣਾ। ਪਹਿਲਾਂ ਆਪਾਂ ਨੇ ਆਹ ਲਾਲ ਮਿਰਚਾਂ ਦੀ ਤਿਆਰੀ ਕਰਨੀ ਆ, ਇਹਨਾਂ ਨੂੰ ਕੁੱਟ ਕੇ ਕਿਵੇਂ ਸਾਲ ਵਾਸਤੇ ਪ੍ਰੀਜ਼ਰਵ ਕਰਨਾ ਸਬਜ਼ੀਆਂ ਵਿੱਚ ਵਰਤਣ ਲਈ। ਉਹਦੇ ਵਾਸਤੇ ਆਪਾਂ ਨੇ ਥੋੜ੍ਹਾ ਜਿਹਾ ਪਹਿਲਾਂ ਨਿੰਬੂ ਦਾ ਸੱਤ ਆ ਜਿਹੜਾ ਇਹਦੇ ਵਿੱਚ ਪਾ ਲੈਣਾ, 2 ਕੁ ਚਮਚ ਦੇ ਕਰੀਬ ਪਾ ਲੈਣਾ। ਤੇ ਨਾਲ ਦੀ ਨਾਲ ਪਹਿਲਾਂ ਨਿੰਬੂ ਦਾ ਸੱਤ ਪਾਉਣਾ ਜ਼ਰੂਰੀ ਹੈ, ਨਹੀਂ ਮਿਰਚਾਂ ਇਹ ਜਿਹੜਾ ਆਪਣਾ ਰੰਗ ਜਿਹਾ ਵਟਾ ਲੈਂਦੀਆਂ। ਇੰਨਾ ਕੁ ਨਿੰਬੂ ਦਾ ਸੱਤ ਮੈਂ ਪਾ ਲਿਆ 2 ਕੁ ਚਮਚ ਦੇ ਕਰੀਬ। ਹੁਣ ਆਪਾਂ ਨੇ ਇਹਨਾਂ ਨੂੰ ਸਿਰਫ ਨਮਕ ਨਾਲ ਕੁੱਟ-ਕੁੱਟ ਕੇ ਇਹਦੇ ਵਿੱਚ ਪਾਉਣਾ ਹੈ। ਕਿੰਨਾ ਕੁ ਕੁੱਟਣਾ ਹੈ ਉਹ ਮੈਂ ਤੁਹਾਨੂੰ ਦਿਖਾਉਣੀ ਆ। ਇਹਨੂੰ ਆਪਾਂ ਨੇ ਥੋੜ੍ਹਾ ਥੋੜ੍ਹਾ ਜਿੰਨੀਆਂ ਜਿੰਨੀਆਂ ਮਿਰਚਾਂ ਪਾਉਣੀਆਂ ਉਹਦੇ ਮੁਤਾਬਕ ਇਹ ਨਮਕ ਪਾ ਪਾ ਕੇ ਕੁੱਟਣਾ ਆਪਾਂ ਨੇ ਇਹਨੂੰ। ਤੇ ਬਰੀਕ ਕਰਨੀ ਹੈ, ਕੋਸ਼ਿਸ਼ ਕਰਨੀ ਹੈ ਵੀ ਬਰੀਕ ਕਰੀਏ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਕੇ ਇੱਕ ਦਿਨ ਦੀ ਹਲਕੀ ਅੰਦਰੇ ਰੱਖ ਕੇ, ਧੁੱਪ ਵਿੱਚ ਨਹੀਂ ਰੱਖਿਆ, ਬਸ ਇਹਦੀ ਨਮੀ ਸੁਕਾ ਲਈ ਸੀ। ਇਹ ਮਿਕਸੀ ਵਿੱਚ ਮੈਂ ਤਾਂ ਨਹੀਂ ਕਰ ਰਹੀ, ਕਿਉਂਕਿ ਜੇ ਮੈਂ ਮਿਕਸੀ ਵਿੱਚ ਕਰਦੀ ਫਿਰ ਆਪਾਂ ਨੂੰ ਵੱਧ ਤੇਲ ਦੀ ਜ਼ਰੂਰਤ ਪੈਣੀ ਸੀ, ਫਿਰ ਇਹ ਘੁੰਮਦੀਆਂ ਨਹੀਂ ਮਿਕਸੀ ਵਿੱਚ। ਇਸ ਕਰਕੇ ਪੁਰਾਣੇ ਸਮੇਂ ਵਾਂਗੂ ਐਵੇਂ ਕੁੱਟਣਾ ਜ਼ਿਆਦਾ ਵਧੀਆ। ਮੈਂ ਸਾਰੀਆਂ ਲਾਲ ਮਿਰਚਾਂ ਨੂੰ ਇਦਾਂ ਕੁੱਟ ਲਿਆ। ਥੋੜ੍ਹਾ ਜਿਹਾ ਮੋਟਾਪਣ ਹੈ ਇਹਦੇ ਵਿੱਚ, ਬੀਜ ਵੀ ਹੈਗੇ ਆ। ਇਹਦੇ ਵਾਸਤੇ ਆਪਾਂ ਨੇ ਇਹਦੇ ਵਿੱਚ ਤੇਲ ਤਾਂ ਪਾਉਣਾ ਹੀ ਆ। ਥੋੜ੍ਹਾ ਜਿਹਾ 2 ਕੁ ਚਮਚ ਆ ਜਿਹੜਾ ਨਿੰਬੂ ਦਾ ਸੱਤ ਇਹਦੇ ਵਿੱਚ ਪਾਇਆ ਹੋਇਆ। ਹੁਣ ਆਪਾਂ ਨੇ ਥੋੜ੍ਹਾ ਥੋੜ੍ਹਾ ਇਦਾਂ ਤੇਲ ਪਾ ਲੈਣਾ, ਕਿਉਂਕਿ ਤੇਲ ਆਪਾਂ ਨੇ ਵਿੱਚ ਰਲਾਉਣਾ ਹੀ ਆ। ਤੇ ਇਦਾਂ 2-2 ਚਮਚ ਤੇਲ ਪਾ ਕੇ ਇਹਨੂੰ ਵਿੱਚ ਗ੍ਰਾਈਂਡ ਕਰ ਲੈਣਾ ਆਪਾਂ ਨੇ, ਫਿਰ ਇਹ ਹੋਰ ਵੀ ਬਰੀਕ ਹੋ ਜੂ ਬਹੁਤ ਜ਼ਿਆਦਾ। ਹੁਣ ਦੇਖੋ ਇਹ ਕਿੰਨੀ ਕੁ ਆ ਮਿਰਚ। ਇਹ ਕਿ ਆਪਾਂ ਇੱਕ ਵਾਰੀ ਦੀ ਸਬਜ਼ੀ ਵਿੱਚ ਬਿਲਕੁਲ ਇੰਨੀ ਥੋੜ੍ਹੀ ਮਿਰਚ ਪਾਉਂਗੇ, ਕਿਉਂਕਿ ਤੇਜ਼ ਆ ਇਹ ਮਿਰਚਾਂ। ਚਲੋ, ਕਿਉਂਕਿ ਤਾਜ਼ੀਆਂ ਮਿਰਚਾਂ ਨਾ, ਜਦੋਂ ਮਿਰਚ ਸੁੱਕ ਜਾਂਦੀ ਆ, ਫਿਰ ਉਹ ਤੇਜ਼ ਵੀ ਨਹੀਂ ਰਹਿੰਦੀ। ਇਹ ਦੇਖੋ, ਇੰਨੀ ਕੁ ਪਾਉਣੀ ਆ, ਦੇਖੋ ਇਹ ਕਿੰਨੇ ਮਹੀਨੇ ਆਪਣੇ ਚੱਲ ਜੂਗੀ। ਜੇ ਆਪਾਂ ਇਦਾਂ ਕਰਕੇ ਵੀ ਲਾਲ ਮਿਰਚਾਂ ਨੂੰ ਸੁਕਾਉਣ ਦੀ ਬਜਾਏ ਨਾ, ਥੋੜ੍ਹੀ ਜਿਹੀ ਮਿਹਨਤ ਦਾ ਕੰਮ ਆ ਬਸ, ਪਰ ਇਹ ਹੈ ਬਹੁਤ ਸੋਹਣਾ ਕੰਮ। ਮੈਂ ਕਰਦੀ ਆ ਤਾਂ ਮੈਨੂੰ ਸੋਹਣਾ ਵੀ ਲੱਗਦਾ। ਕਿੰਨੇ ਮਹੀਨੇ ਆ ਜਿਹੜੇ ਤਾਜ਼ੀ ਮਿਰਚਾਂ ਆਪਾਂ ਖਾ ਸਕਦੇ ਆ। ਆਪਾਂ ਇਹ ਮੁੱਲ ਲੈ ਕੇ ਵੀ ਨਾ ਸਪੈਸ਼ਲ, ਸਗੋਂ ਮੈਂ ਤਾਂ ਇਹੀ ਸਲਾਹ ਦਊਂਗੀ, ਮੁੱਲ ਲੈ ਕੇ ਐਦਾਂ ਬਣਾ ਕੇ ਰੱਖੋ। ਲਾਲ ਮਿਰਚ ਸੁੱਕੀ ਵਰਤਣ ਦੀ ਬਜਾਏ ਐਦਾਂ ਕਰਕੇ ਤੁਸੀਂ ਰੱਖ ਸਕਦੇ ਆ। ਇੱਕ ਵਾਰੀ ਦੀ ਥੋੜ੍ਹੀ ਜਿਹੀ ਮਿਹਨਤ ਆ, ਵੱਧ ਵੀ ਨਹੀਂ ਹੈਗੀ। ਆਪਾਂ ਆਪਣੇ ਘਰ ਦੀ ਆ ਜਿਹੜੀ ਲਾਲ ਮਿਰਚ ਵਰਤ ਸਕਦੇ ਆ ਤੇ ਖਰਾਬ ਨਹੀਂ ਹੁੰਦੀ ਇਹ। ਭਾਵੇਂ ਤੁਸੀਂ 2 ਸਾਲ ਰੱਖ ਲਓ, ਪਰ 2 ਸਾਲ ਤਾਂ ਜਦ ਆਪਾਂ ਨੇ ਸਬਜ਼ੀ 'ਚ ਵਰਤਣੀ ਆ, ਜੇ 2 ਸਾਲ ਤਾਂ ਇਹ ਚੱਲਦੀ ਨਹੀਂ ਹੈਗੀ। ਇਹ ਤਾਂ 6 ਕੁ ਮਹੀਨੇ ਵੀ ਨਹੀਂ ਚੱਲਦੀ। ਮੇਰਾ 3-4 ਮਹੀਨੇ ਵਿੱਚ, ਚਲੋ 2-3। ਆਪਣਾ ਪੇਸਟ ਆ ਜਿਹੜਾ ਬਿਲਕੁਲ ਬਰੀਕ ਹੋ ਗਿਆ। ਬਸ ਇਹਦੇ ਵਿੱਚ ਬਿਲਕੁਲ ਵੀ ਇੱਕ ਬੂੰਦ ਵੀ ਪਾਣੀ ਦੀ ਨਹੀਂ ਜਾਣੀ ਚਾਹੀਦੀ। ਆ ਕੇ ਦੇਖਿਓ ਮੇਰਾ ਇਹ ਤਰੀਕਾ, ਮੰਨੂਗੇ ਵੀ ਹਾਂ, ਆਪਾਂ ਆਪਣੇ ਘਰ ਦੀ ਮਿਰਚ ਵਰਤਦੇ ਆ। ਬਾਕੀ ਤੁਸੀਂ ਕਿਚਨ ਗਾਰਡਨ 'ਚ ਦੇਖਿਆ, ਆਪਾਂ ਇੱਕ ਇੱਕ ਬਾਲਟੀ ਵਿੱਚ ਜਿਹੜੀਆਂ ਇਹ ਮਿਰਚਾਂ ਲੱਗੀਆਂ ਹੋਈਆਂ ਸੀ, ਇੰਨਾ ਜ਼ਿਆਦਾ ਮਤਲਬ ਫਲ ਆਇਆ। ਤੁਸੀਂ ਪਹਿਲਾਂ ਦੇਖਿਆ ਹੀ ਆ ਵੀ ਕਿੰਨੇ ਮੇਰੇ ਚਾਰ ਪੰਜ ਤਾਂ ਥਾਲੇ ਭਰ ਗਏ ਮਿਰਚਾਂ ਦੇ। ਮੇਰੇ ਸਾਰੇ ਮਤਲਬ ਪੂਰੇ ਦਾ ਪੂਰਾ ਜਿਹੜਾ ਸਾਲ ਆ ਮੇਰਾ ਘਰ ਦੀਆਂ ਮਿਰਚਾਂ ਨਾਲ ਲੰਘ ਜਾਂਦਾ। ਬਹੁਤ ਘੱਟ ਮਿਰਚ ਆ ਜਿਹੜੀ ਮੈਂ ਬਾਹਰ ਤੋਂ ਵਰਤਦੀ ਆ। ਮਿਰਚ ਤੋਂ ਹੀ ਬਿਮਾਰੀਆਂ ਵੀ ਸ਼ੁਰੂ ਹੁੰਦੀਆਂ, ਪਤਾ ਹੀ ਆ ਵੀ ਜੇ ਆਪਾਂ ਬਾਹਰ ਦੀ ਮਿਰਚ ਲੈਂਦੇ ਆ, ਉਹ ਰੰਗ ਵਟਾਉਣ ਵਾਸਤੇ ਰੈੱਡ ਰੰਗ ਵੀ ਪਾ ਦਿੰਦੇ ਆ ਵਿੱਚ। ਆਪਣੇ ਹੱਥੀਂ ਆਪਾਂ ਕੁੱਟ ਕੇ ਆਪਣਾ ਤਿਆਰ ਕਰਕੇ ਮਿਰਚ ਖਾਈਏ, ਇੱਕ ਤਾਂ ਵੈਸੇ ਵੀ ਨੁਕਸਾਨ ਕਰਦੀ ਆ, ਉੱਪਰੋਂ ਆਪਾਂ ਇਹਨੂੰ ਹੋਰ ਨੁਕਸਾਨਦਾਇਕ ਢੰਗ ਨਾਲ ਬਣੀ ਵੀ ਖਰੀਦੀਏ, ਉਹਦੇ ਨਾਲੋਂ ਬੈਟਰ ਆਪਣੇ ਹੱਥ ਨਾਲ ਤਿਆਰ ਕਰ ਲਓ। ਥੋੜ੍ਹੀ ਜਿਹੀ ਚੀਜ਼ ਆ ਇਹ ਵਰਤੋਂ ਚ ਆਉਣੇ ਵਾਲੀ, ਇੱਕ ਵਾਰੀ ਦੀ ਮਿਹਨਤ ਆ। ਅੱਗੇ ਆਪਾਂ ਨੇ ਹਰੀ ਮਿਰਚ ਦਾ ਅਚਾਰ ਪਾਉਣਾ ਹੈ ਤੇ ਲਸਣ ਅਦਰਕ ਪਾ ਕੇ ਚਟਣੀ ਪਾਉਣੀ ਆ। ਇਹ ਮੈਂ ਥੋੜ੍ਹਾ ਜਿਹਾ ਰਹਿ ਗਿਆ, ਇਹਨੂੰ ਪੀਸ ਕੇ ਫਿਰ ਮਿਲਦੀ ਆ ਤੁਹਾਨੂੰ। 9:30 ਵਜੇ ਦਾ ਰਾਤ ਦਾ ਟਾਈਮ ਹੋ ਗਿਆ। ਇਹਨਾਂ ਨੂੰ ਆਪਾਂ ਨੇ ਭਰਵੀਆਂ ਬਣਾਉਣਾ ਹੈ। ਆਹ ਮੇਰਾ ਮਸਾਲਾ ਤਿਆਰ ਕਰਿਆ ਹੋਇਆ ਹੈ, ਪਹਿਲਾਂ ਤੁਸੀਂ ਦੇਖਿਆ। ਆਹ ਇੱਕ ਥਾਲੀ ਪਈ ਆ, ਇਹਨਾਂ ਨੂੰ ਮੈਂ ਕੱਟ ਕੇ ਬਣਾਉਣਾ ਮਿਰਚਾਂ ਨੂੰ, ਤੇ ਇਹਨਾਂ ਦੀ ਕੱਲ੍ਹ ਨੂੰ ਇੱਧਰ ਇੱਕ ਥਾਲ ਪਿਆ ਹੈ, ਇਹਨਾਂ ਦੀ ਲਸਣ, ਅਦਰਕ, ਮਿਰਚ ਦੀ ਚਟਣੀ ਬਣਾਉਣੀ ਆ। ਇਹ ਸਾਰਾ ਸਮਾਨ ਆ ਜਿਹੜਾ ਤੁਸੀਂ ਬਣਾ ਕੇ 2 ਸਾਲ ਵਰਤ ਸਕਦੇ ਆ, ਖਰਾਬ ਨਹੀਂ ਹੋਊਗਾ। ਬਾਕੀ ਦਾ ਕੰਮ ਆ ਜਿਹੜਾ ਮੈਂ ਕੱਲ੍ਹ ਨੂੰ ਕਰਨਾ ਹੈ। ਅੱਜ ਮੈਂ ਸਿਰਫ ਇਸ ਲਾਲ ਮਿਰਚਾਂ ਦੀ ਜਿਹੜਾ ਪੇਸਟ ਆ ਆਪਾਂ ਸਬਜ਼ੀ ਵਿੱਚ ਵਰਤ ਸਕਦੇ ਆ, ਮੈਂ ਇਹਦੀ ਵੀਡੀਓ ਪਾ ਦੇਣੀ। ਅੱਗੇ ਕੰਟੀਨਿਊਸਲੀ ਚੱਲੂਗੀ ਆਪਣੀ ਵੀਡੀਓ। ਘਰਾਂ ਜ਼ਰੂਰ ਬਣਾ ਕੇ ਦੇਖਣਾ ਹੈ। ਔਰ ਤਾਜ਼ੀ ਤਾਜ਼ੀ ਲਾਲ ਮਿਰਚ ਐਦਾਂ ਸਰ੍ਹੋਂ ਦਾ ਤੇਲ, ਬਸ 2 ਕੁ ਚਮਚ ਆਪਾਂ ਨੇ ਇਹਦੇ ਵਿੱਚ ਵਰਤੇ ਆ ਨਿੰਬੂ ਦੇ ਸੱਤ ਦੇ। ਆਪਣੇ ਘਰ ਦੀਆਂ ਲਾਲ ਮਿਰਚਾਂ ਵਰਤੋ, ਮੁੱਲ ਲੈਣ ਦੀ ਕੋਈ ਲੋੜ ਨਹੀਂ। ਆਪਾਂ ਕਿਸੇ ਹੋਰ ਵੀਡੀਓ 'ਚ ਮਿਲਦੇ ਆ, ਕਿਸੇ ਹੋਰ ਕਿਆ ਆਹੀ ਮਿਰਚਾਂ ਦੀ 'ਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir channel ਨੂੰ ਕਰ ਦਿਓ hype, subscribe, like, share. Bye bye.